ਮਾਈਕ ਔਨ ਨਹੀਂ ਹੋਇਆ ਬਾਈ, ਕੀ ਗੱਲ?
सर, हमारा माइक लगा।
ਅੱਜ ਦੀ ਇਹ ਜੋ ਪ੍ਰੈਸ ਕਾਨਫਰੰਸ ਹੈ, ਕਿਉਂਕਿ ਆਪ ਆਪ ਸਾਰੇ ਜਾਣਦੇ ਹੋ ਕਿ ਇੱਥੇ ਯੂਟੀ ਜੇ ਐਂਡ ਕੇ the state ਵਿੱਚ ਇਲੈਕਸ਼ਨ ਅਨਾਉਂਸ ਹੋ ਗਈਆਂ ਨੇ।
ਨਹੀਂ ਹੈ ਮਾਈਕ।
ਇਸ ਸੰਬੰਧ ਵਿੱਚ ਹਰ ਇੱਕ ਪਾਰਟੀਆਂ ਨੇ ਵੀ ਹਰ ਸੰਸਥਾ ਪਾਸ ਆਣਾ ਹੈ, ਹਰ ਲੋਕਾਂ ਦੇ ਪਾਸ ਜਾਣਾ ਹੈ, ਹਰ ਕਮਿਊਨਿਟੀ ਦੇ ਕੋਲ ਜਾਣਾ ਹੈ। ਅਸੀਂ ਵੀ ਕੱਲ ਸਾਡੀ ਆਪਣੀਆਂ ਜੋ ਜਥੇਬੰਦੀਆਂ ਨੇ, ਸਮਾਜਿਕ ਧਾਰਮਿਕ ਜਥੇਬੰਦੀਆਂ ਜੋ ਸਾਡੀਆਂ ਨੇ, ਜਿਸ ਤਰ੍ਹਾਂ ਕਿ Panthak Ekta Morcha, Guru Granth Sahib study circle, Akal Purakh ਕੀ ਫੌਜ, ਸਿੱਖ ਸੁਪਰੀਮ ਆਰਗੇਨਾਈਜੇਸ਼ਨ ਵਗੈਰਾ, ਸਿੱਖ ਨੌਜਵਾਨ ਸਭਾਵਾਂ, ਇਹਨਾਂ ਸਾਰਿਆਂ ਦੀ ਇੱਕ ਸਾਂਝੀ ਮੀਟਿੰਗ Panthak Ekta Morcha ਦੇ ਬੈਨਰ ਥੱਲੇ ਹੋਈ ਸੀ, ਜਿਸ ਮੀਟਿੰਗ ਦੇ ਵਿੱਚ ਇਲੈਕਸ਼ਨ ਸੰਬੰਧਿਤ ਕੁਝ ਫੈਸਲੇ ਲਏ ਗਏ ਅਤੇ ਜੋ ਸਾਡੀ ਕਮਿਊਨਿਟੀ ਨੂੰ ਜੋ ਪ੍ਰੋਬਲਮਸ ਹਨ, ਜੋ ਉਹਨਾਂ ਦੀਆਂ ਡਿਮਾਂਡਸ ਹਨ, ਉਹਨਾਂ ਨੂੰ ਵੀ ਡਿਸਕਸ ਕੀਤਾ ਗਿਆ ਔਰ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਕੱਲ Press Conference, ਅੱਜ ਛੇ ਤਾਰੀਖ ਨੂੰ Press Conference ਕਰਕੇ ਅਸੀਂ ਸਮਾਜ ਦੇ ਭਾਈਚਾਰੇ ਦੇ ਲੋਕਾਂ ਤੱਕ ਅਤੇ ਜੋ ਪੋਲੀਟੀਕਲ ਪਾਰਟੀਆਂ ਔਰ ਕੈਂਡੀਡੇਟਸ ਜੋ ਇਲੈਕਸ਼ਨ ਲੜ ਰਹੇ ਨੇ, ਉਹਨਾਂ ਤੱਕ ਵੀ ਆਪਣਾ ਮੈਸੇਜ ਜਿਹੜਾ ਹੈ ਉਹ ਕਨਵੇ ਕਰੀਏ। ਸੋ ਉਸ ਸੰਬੰਧ ਵਿੱਚ ਅਸੀਂ ਅੱਜ ਇੱਥੇ ਆਪ ਸਾਰਿਆਂ ਨੂੰ ਤਕਲੀਫ ਦਿੱਤੀ ਹੈ, ਮੀਡੀਆ ਪਰਸਨਸ ਨੂੰ। ਅਸੀਂ ਜਿੱਥੇ ਤੁਹਾਡਾ ਧੰਨਵਾਦ ਕਰਦੇ ਹਾਂ, ਉੱਥੇ ਤੁਹਾਨੂੰ ਜੀ ਆਇਆਂ ਵੀ ਕਹਿੰਦੇ ਹਾਂ, welcome ਵੀ ਕਰਦੇ ਹਾਂ। ਸਾਡੇ ਜੋ ਪੰਥਕ ਮਸਲੇ ਨੇ ਜੋ ਕਮਿਊਨਿਟੀ ਦੇ, ਕਿਉਂਕਿ ਅਸੀਂ ਇੱਕ ਮਾਈਕਰੋਸਕੋਪਿਕ ਮਾਈਨੋਰਿਟੀ ਕਮਿਊਨਿਟੀ ਵਿੱਚ ਹਾਂ, ਸਾਡੇ ਜੋ ਮਸਲੇ ਨੇ ਉਹ ਹਮੇਸ਼ਾ ਦਬੇ ਰਹਿੰਦੇ ਨੇ। ਪੋਲੀਟੀਕਲ ਪਾਰਟੀਆਂ ਇਲੈਕਸ਼ਨਾਂ ਦੇ ਟਾਈਮ ਵਾਅਦੇ ਜ਼ਰੂਰ ਕਰਦੀਆਂ ਨੇ, ਲੇਕਿਨ ਇਹਨਾਂ ਦਾ ਹੱਲ ਨਹੀਂ ਅੱਗੋਂ ਕਰਦੀਆਂ। ਸਭ ਤੋਂ ਪਹਿਲਾ ਮਸਲਾ, ਕਿਉਂਕਿ ਸਾਡੀ ਸਿੱਖ ਕਮਿਊਨਿਟੀ ਇੱਥੇ ਮੋਸਟਲੀ ਅੱਸੀ ਪਰਸੈਂਟ ਜੋ ਕਮਿਊਨਿਟੀ ਹੈ ਉਹ ਰਿਫਿਊਜੀ ਹੈ, ਜੋ ਸੰਤਾਲੀ ਪੀਓਕੇ ਦੇ ਰਿਫਿਊਜੀਜ਼ ਇੱਥੇ। ਸਾਡਾ ਪਿਛਲੇ ਸਤੱਤਰ ਸਾਲ ਤੋਂ ਇਹ ਮਸਲਾ ਲਟਕਿਆ ਆ ਰਿਹਾ ਹੈ। ਸੰਤਾਲੀ ਤੋਂ ਬਾਅਦ, ਪਾਰਟੀਸ਼ਨ ਤੋਂ ਬਾਅਦ ਅੱਜ ਦਿਨ ਤੱਕ ਸਾਡਾ ਇਹ ਮਸਲੇ ਹੱਲ ਨਹੀਂ ਹੋ ਸਕੇ। ਵੇਅਰ ਐਜ਼ ਕਿ ਸਾਡੇ ਤੋਂ ਬਾਅਦ ਅਗਰ ਕੋਈ ਐਸੀ ਆਪਦਾ ਆਈ ਜਾਂ ਕੋਈ ਪ੍ਰੋਬਲਮ ਕ੍ਰੀਏਟ ਹੋਈ ਕਸ਼ਮੀਰ ਦੇ ਵਿੱਚ, ਤਾਂ ਉੱਥੇ ਦੇ ਕਸ਼ਮੀਰੀ ਪੰਡਤਾਂ ਨੂੰ ਉਹਨਾਂ ਦੇ ਮਸਲੇ ਜੋ ਸੀ ਉਹ ਸਾਰੇ, ਕਿਆ ਸਟੇਟ ਗਵਰਨਮੈਂਟ ਕਿਆ ਸੈਂਟਰ ਗਵਰਨਮੈਂਟ, ਉਹਨਾਂ ਨੇ ਉਸ ਉੱਤੇ ਨਜ਼ਰਸਾਨੀ ਕਰਕੇ ਉਹਨਾਂ ਨੂੰ ਪੂਰੀ ਹੈਲਪ ਕੀਤੀ ਹੈ।
ਸਾਨੂੰ ਉਹਨਾਂ ਨਾਲ ਕੋਈ ਗ੍ਰੀਵੈਂਸਿਸ ਨਹੀਂ, ਉਹਨਾਂ ਨੂੰ ਦਿੱਤਾ, ਅੱਛੀ ਗੱਲ ਹੈਗੀ। ਲੇਕਿਨ ਅਸੀਂ ਕਹਿੰਦੇ ਹਾਂ ਕਿ ਜਿਹੜੇ ਸੰਤਾਲੀ ਦੇ ਰਿਫਿਊਜੀ ਨੇ, ਇਹਨਾਂ ਦਾ ਕੀ ਕਸੂਰ ਹੈ? ਉਹ ਸਤੱਤਰ ਸਾਲ, ਪਿਛਲੇ ਸਤੱਤਰ ਸਾਲ ਤੋਂ ਉਹ ਡਿਮਾਂਡ ਆਪਣੀ ਮੰਗ ਰਹੇ ਨੇ। ਉਹਨਾਂ ਨੂੰ ਰੀਹੈਬਿਲਿਟੇਟ ਕਰਨ ਦਾ ਕੋਈ ਗਵਰਨਮੈਂਟ ਨੇ ਕੋਈ ਫਿਕਸ ਪ੍ਰੋਗਰਾਮ ਨਹੀਂ ਰੱਖਿਆ। ਕੋਈ ਮ- ਉਹਨਾਂ ਦੇ ਜੋ ਘਰ ਬਾਰ ਪ੍ਰਾਪਰਟੀਆਂ ਆਪਣੀਆਂ ਛੱਡ ਕੇ ਆਏ ਸੀ, ਉਹਨਾਂ ਦਾ ਕੋਈ ਮੁਆਵਜ਼ਾ, ਕੋਈ ਕੰਪਨਸੇਸ਼ਨ ਅੱਜ ਦਿਨ ਤੱਕ ਨਹੀਂ ਮਿਲਿਆ। ਸੋ ਸਭ ਤੋਂ ਵੱਡੀ ਸਾਡੀ ਜੋ ਡਿਮਾਂਡ ਹੈ, ਉਹ ਸੰਤਾਲੀ ਦੇ ਰਿਫਿਊਜੀਆਂ ਦੀ ਡਿਮਾਂਡ ਹੈ। ਇੱਕ ਵਾਰ ਇਲੈਕਸ਼ਨ ਅਨਾਉਂਸ ਹੋਈ, ਕਾਂਗਰਸ ਦਾ ਰੂਲ ਸੀ ਔਰ ਉਸ ਇਲੈਕਸ਼ਨ ਦੇ ਲਈ ਇੱਕ ਇੱਥੋਂ ਹੀ ਸਟੇਟ ਤੋਂ ਪ੍ਰੋਗਰਾਮ, ਕਿਉਂਕਿ ਸੈਂਟਰ ਗਵਰਨਮੈਂਟ ਹਮੇਸ਼ਾ ਇਹ ਕਹਿੰਦੀ ਸੀ ਕਿ ਸਟੇਟ ਦਾ ਮਸਲਾ ਹੈ, ਸਟੇਟ ਨੇ ਅੱਜ ਤੱਕ ਸਾਡੇ ਕੋਲ ਰਿਕਮੈਂਡ ਹੀ ਨਹੀਂ ਕੀਤਾ ਤੁਹਾਡਾ ਕੋਈ ਮਸਲਾ, ਸੈਂਟਰ ਕੋਲ ਲਿਆਂਦਾ ਹੀ ਨਹੀਂ। ਫਿਰ ਇੱਥੋਂ ਸਟੇਟ ਤੋਂ ਮਸਲਾ ਸਾਡਾ ਜਿਹੜਾ ਉਹ ਸੈਂਟਰ ਗਵਰਨਮੈਂਟ ਨੂੰ ਭੇਜਿਆ ਗਿਆ ਔਰ ਉਸ ਸਟੇਟ ਜਿਹੜਾ ਅਸੀਂ ਉਹਦੇ ਵਿੱਚ ਪੱਚੀ ਲੱਖ ਰੁਪਈਆ ਪਰ ਫੈਮਿਲੀ ਨੂੰ ਰਿਕਮੈਂਡ ਕੀਤਾ ਗਿਆ ਸੀ। ਲੇਕਿਨ ਉਹ ਵੀ ਇਲੈਕਸ਼ਨ ਗੁਜ਼ਰ ਗਈ, ਸਾਡਾ ਮਸਲਾ ਠੰਡੇ ਬਸਤੇ 'ਚ ਹੀ ਰਿਹਾ। ਲੇਕਿਨ ਉਸ ਤੋਂ ਬਾਅਦ ਸੈਂਟਰ ਗਵਰਨਮੈਂਟ ਨੇ ਸਰਦਾਰ ਮਨਮੋਹਨ ਸਿੰਘ ਉਹਨਾਂ ਦੀ ਹਕੂਮਤ ਦੇ ਦੌਰਾਨ ਇੱਕ parliamentary all party parliamentary delegation ਜਿਹੜਾ ਹੈ, ਉਹ ਜੇ ਐਂਡ ਕੇ 'ਚ ਭੇਜਿਆ ਗਿਆ, ਪਾਰਟਿਕੂਲਰਲੀ ਰਿਫਿਊਜੀਆਂ ਦੇ ਮਸਲੇ ਨੂੰ ਅਸੈਸ ਕਰਨ ਲਈ ਔਰ ਆਪਣੀ ਰਿਕਮੈਂਡੇਸ਼ਨ ਦੇਣ ਲਈ ਭੇਜਿਆ ਗਿਆ। ਔਰ ਉਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਕੋਈ ਚਾਲੀ ਤੋਂ ਪੰਜਾਹ ਜਿਹੜੇ ਪਾਰਲੀਮੈਂਟ ਮੈਂਬਰ ਇੱਥੇ ਆਏ ਔਰ ਉਸ ਪਾਰਲੀਮੈਂਟਰੀ ਕਮੇਟੀ ਨੇ ਰਿਕਮੈਂਡੇਸ਼ਨ ਜੋ ਉਹਨਾਂ ਨੇ ਭੇਜੀਆਂ, ਉਹਦੇ ਵਿੱਚ ਤੀਹ ਲੱਖ ਰੁਪਈਆ ਪਰ ਫੈਮਿਲੀ ਨੂੰ ਉਹਨਾਂ ਨੇ ਰਿਕਮੈਂਡ ਕੀਤਾ। ਔਰ ਪੈਸੇ ਤੋਂ ਇਲਾਵਾ ਉਹਨਾਂ ਨੇ ਸਾਡੀ ਬਾਕੀ ਡਿਮਾਂਡਸ ਦੇ ਉੱਤੇ ਵੀ ਰਿਕਮੈਂਡੇਸ਼ਨਸ ਕੀਤੀਆਂ, ਜਿਸ ਤਰ੍ਹਾਂ ਕਿ ਸਾਡੀ ਰਿਜ਼ਰਵੇਸ਼ਨ ਸੀ ਸਰਵਿਸਿਜ਼ ਵਿੱਚ, ਸਕੂਲਾਂ ਕਾਲਜਾਂ ਵਿੱਚ ਸਾਡੇ ਬੱਚਿਆਂ ਦੀ ਰਿਜ਼ਰਵੇਸ਼ਨ ਦਾ, ਜਿਸ ਤਰ੍ਹਾਂ ਕਿ ਕਸ਼ਮੀਰੀ ਪੰਡਤਾਂ ਨੂੰ ਦਿੱਤਾ ਗਿਆ, ਉਸੇ ਪੈਟਰਨ ਤੇ ਸਾਡੇ ਵੀ ਰਿਕਮੈਂਡੇਸ਼ਨਸ ਕਾਫੀ ਉਹਨਾਂ ਨੇ ਇਸ ਤੋਂ ਇਲਾਵਾ, ਪੈਸੇ ਤੋਂ ਇਲਾਵਾ ਹੋਰ ਵੀ ਭੇਜੀ। ਔਰ ਦੋ ਹਜ਼ਾਰ ਬਾਰਾਂ ਵਿੱਚ ਇਹ ਰਿਕਮੈਂਡੇਸ਼ਨ ਭੇਜੀ। ਜਿਹੜਾ ਪਾਰਲੀਮੈਂਟਰੀ ਡੈਲੀਗੇਸ਼ਨ ਆਇਆ ਉਸ ਵਕਤ ਸਰਦਾਰ ਮਨਮੋਹਨ ਸਿੰਘ ਉਹਨਾਂ ਦੀ ਸਰਕਾਰ ਸਮੇਂ, ਉਹ ਹੈਡਡ ਬਾਈ ਵੈਂਕਈਆ, ਸ਼੍ਰੀ ਆਨਰੇਬਲ ਵੈਂਕਈਆ ਨਾਇਡੂ ਜੀ ਨੇ ਹੈਡ ਕੀਤਾ ਸੀ।
ਸਰ, ਥੋੜਾ ਸ਼ਾਰਟ ਸ਼ਾਰਟ ਕਰੋ ਥੋੜਾ ਜਿਹਾ।
ਔਰ ਉਹਨਾਂ ਨੇ ਰਿਕਮੈਂਡੇਸ਼ਨ ਜਿਹੜੀ ਹੈ ਕੀਤੀ ਸੀ। ਲੇਕਿਨ ਅੱਜ ਤੱਕ ਸਾਨੂੰ ਇੱਕ ਵਾਰ ਮੋਦੀ ਸਰਕਾਰ ਨੇ ਸਾਢੇ ਪੰਜ ਲੱਖ ਰੁਪਈਆ ਪਰ ਫੈਮਿਲੀ ਨੂੰ ਰਿਲੀਜ਼ ਕੀਤਾ, ਉਹ ਵੀ ਸਾਰੀਆਂ ਫੈਮਲੀਆਂ ਨੂੰ ਨਹੀਂ ਮਿਲਿਆ, ਜਿਹੜੀਆਂ ਸਟੇਟ ਤੋਂ ਬਾਹਰ ਫੈਮਲੀਜ਼ ਨੂੰ ਆਲਾ ਮਿਲਦਾ ਹੈ। ਸੋ ਅਸੀਂ ਸਾਡੀ ਡਿਮਾਂਡ ਹੈ ਕਿ ਜਿਹੜੇ ਵੀ ਚੁਣ ਕੇ ਅਸੈਂਬਲੀ ਵਿੱਚ ਜਾਣ, ਜਿਹੜੀਆਂ ਵੀ ਪਾਰਟੀਆਂ ਸਾਡੀ ਡਿਮਾਂਡਸ ਨੂੰ ਕਮਿਟ ਕਰਦੀਆਂ ਨੇ, ਅਸ਼ੋਰੈਂਸ ਦਿੰਦੀਆਂ ਨੇ ਕਿ ਅਸੀਂ ਅਸੈਂਬਲੀ 'ਚ ਉਠਾਵਾਂਗੇ ਔਰ ਇਹਦਾ ਹੱਲ ਜਿਹੜਾ ਅਸੀਂ ਕੱਢਾਂਗੇ, ਸਾਨੂੰ ਬਾਕੀ ਜੋ ਬਕਾਇਆ ਰਕਮ ਆਪਣੀ ਦਿਲਾਂਗੇ, ਅਸੀਂ ਇਸ ਇਲੈਕਸ਼ਨ ਵਿੱਚ ਉਹਨਾਂ ਪਾਰਟੀਆਂ ਜਾਂ ਕੈਂਡੀਡੇਟਸ ਨੂੰ ਸਪੋਰਟ ਕਰਾਂਗੇ।